ਇਹ ਅਫਰਮੇਸ਼ਨ ਸੈਲਫ Confidence ਨੂੰ ਵਧਾਉਣ ਲਈ ਆ। ਇਹ ਅਫਰਮੇਸ਼ਨ ਨੂੰ ਸੁਣਦੇ ਟਾਈਮ ਪੂਰਾ ਧਿਆਨ ਮੇਰੇ ਦੁਆਰਾ ਬੋਲੇ ਗਏ ਸ਼ਬਦਾਂ ਵਿੱਚ ਰੱਖੋ, ਉਹਨਾਂ ਨੂੰ ਮਹਿਸੂਸ ਕਰੋ। ਜਿਹੜੇ ਸ਼ਬਦ ਮੈਂ ਹੁਣ ਬੋਲ ਰਿਹਾ, ਉਹਨਾਂ ਨੂੰ ਆਪਦੇ ਦਿਲ ਵਿੱਚ ਉਤਰਨ ਦਿਓ ਤੇ ਸਬਕੌਂਸ਼ੀਅਸ ਦੀ ਗਹਿਰਾਈ ਵਿੱਚ ਜਾਣ ਦਿਓ। ਸੁਣੋ ਵੀ ਤੇ ਮਨ ਵਿੱਚ ਵਾਰ-ਵਾਰ ਇਹਨਾਂ ਸ਼ਬਦਾਂ ਨੂੰ ਦੁਹਰਾਓ। ਇਹਨਾਂ ਨੂੰ ਤੁਸੀਂ ਹਰ ਸਵੇਰੇ ਉੱਠ ਕੇ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਦੁਹਰਾਉਣਾ ਹੈ। Affirmation starts now. ਮੈਂ ਜਿਵੇਂ ਦਾ ਵੀ ਹਾਂ, ਆਪਦੇ ਆਪ ਨੂੰ ਸਵੀਕਾਰ ਕਰਦਾ ਹਾਂ। ਮੈਂ ਜਿਵੇਂ ਦਾ ਵੀ ਹਾਂ, ਆਪਦੇ ਆਪ ਨੂੰ ਸਵੀਕਾਰ ਕਰਦਾ ਹਾਂ। ਮੈਨੂੰ ਆਪਦੀ ਕਾਬਲੀਅਤ 'ਤੇ ਪੂਰਾ ਭਰੋਸਾ ਹੈ। ਮੈਨੂੰ ਆਪਦੀ ਕਾਬਲੀਅਤ 'ਤੇ ਪੂਰਾ ਭਰੋਸਾ ਹੈ। I have supreme confidence on my capabilities. I have supreme confidence on my capabilities. ਹਰ ਕੰਮ ਨਾਲ ਮੇਰਾ ਆਤਮ ਵਿਸ਼ਵਾਸ ਵੱਧਦਾ ਜਾ ਰਿਹਾ ਹੈ। ਹਰ ਕੰਮ ਨਾਲ ਮੇਰਾ ਆਤਮ ਵਿਸ਼ਵਾਸ ਵੱਧਦਾ ਜਾ ਰਿਹਾ ਹੈ। ਮੇਰੇ ਕੋਲ ਹਰ ਸਵਾਲ ਦਾ ਜਵਾਬ ਹੈ। ਮੇਰੇ ਕੋਲ ਹਰ ਸਵਾਲ ਦਾ ਜਵਾਬ ਹੈ। ਆਪਣੇ ਅੰਦਰ ਲੁਕੀ ਹੋਈ ਤਾਕਤ ਦਾ ਮੈਨੂੰ ਚੰਗੀ ਤਰ੍ਹਾਂ ਇਸਤੇਮਾਲ ਕਰਨਾ ਆਉਂਦਾ ਹੈ। ਆਪਣੇ ਅੰਦਰ ਲੁਕੀ ਹੋਈ ਤਾਕਤ ਦਾ ਮੈਨੂੰ ਚੰਗੀ ਤਰ੍ਹਾਂ ਇਸਤੇਮਾਲ ਕਰਨਾ ਆਉਂਦਾ ਹੈ। ਮੇਰੇ ਅੰਦਰ ਹਰ ਹਾਲਤ ਵਿੱਚ ਖੁਸ਼ ਰਹਿਣ ਦੀ ਤਾਕਤ ਹੈ। ਮੇਰੇ ਅੰਦਰ ਹਰ ਹਾਲਤ ਵਿੱਚ ਖੁਸ਼ ਰਹਿਣ ਦੀ ਤਾਕਤ ਹੈ।
My thinking is always positive. My thinking is always positive. ਮੈਂ ਜਾਣਦਾ ਹਾਂ ਕਿਹੜਾ ਕੰਮ ਕਿਵੇਂ ਕਰਨਾ ਚਾਹੀਦਾ ਹੈ। ਮੈਂ ਜਾਣਦਾ ਹਾਂ ਕਿਹੜਾ ਕੰਮ ਕਿਵੇਂ ਕਰਨਾ ਚਾਹੀਦਾ ਹੈ। ਮੇਰਾ ਸੁਭਾਅ ਬਹੁਤ ਹੀ ਫਰੈਂਡਲੀ ਅਤੇ ਖੁਸ਼ਮਿਜਾਜ਼ ਹੈ। ਮੇਰਾ ਸੁਭਾਅ ਬਹੁਤ ਹੀ ਫਰੈਂਡਲੀ ਅਤੇ ਖੁਸ਼ਮਿਜਾਜ਼ ਹੈ। ਮੈਂ ਮੁਸ਼ਕਿਲ ਤੋਂ ਮੁਸ਼ਕਿਲ ਕੰਮ ਨੂੰ ਵੀ ਆਸਾਨੀ ਨਾਲ ਕਰ ਸਕਦਾ ਹਾਂ। ਮੈਂ ਮੁਸ਼ਕਿਲ ਤੋਂ ਮੁਸ਼ਕਿਲ ਕੰਮ ਨੂੰ ਵੀ ਆਸਾਨੀ ਨਾਲ ਕਰ ਸਕਦਾ ਹਾਂ। ਮੈਂ ਕਿਸੇ ਵੀ ਤਰ੍ਹਾਂ ਦੇ ਇਨਵਾਇਰਮੈਂਟ ਵਿੱਚ ਐਡਜਸਟ ਹੋ ਜਾਂਦਾ ਹਾਂ। ਮੈਂ ਕਿਸੇ ਵੀ ਤਰ੍ਹਾਂ ਦੇ ਇਨਵਾਇਰਮੈਂਟ ਵਿੱਚ ਐਡਜਸਟ ਹੋ ਜਾਂਦਾ ਹਾਂ। ਮੇਰਾ ਆਪਦੇ ਮਨ 'ਤੇ ਪੂਰਾ ਕੰਟਰੋਲ ਹੈ। ਮੇਰਾ ਆਪਦੇ ਮਨ 'ਤੇ ਪੂਰਾ ਕੰਟਰੋਲ ਹੈ। ਮੇਰਾ ਪਰਮਾਤਮਾ ਹਮੇਸ਼ਾ ਮੇਰੇ ਨਾਲ ਰਹਿੰਦਾ ਹੈ, ਜਿਸ ਕਰਕੇ ਮੇਰਾ Confidence ਹਮੇਸ਼ਾ ਵਧਿਆ ਰਹਿੰਦਾ ਹੈ। ਮੇਰਾ ਪਰਮਾਤਮਾ ਹਮੇਸ਼ਾ ਮੇਰੇ ਨਾਲ ਰਹਿੰਦਾ ਹੈ, ਜਿਸ ਕਰਕੇ ਮੇਰਾ Confidence ਹਮੇਸ਼ਾ ਵਧਿਆ ਰਹਿੰਦਾ ਹੈ। ਮੈਨੂੰ ਆਪਦੇ 'ਤੇ ਪੂਰਾ ਵਿਸ਼ਵਾਸ ਹੈ। ਮੈਂ ਕੋਈ ਵੀ ਕੰਮ ਦੂਜਿਆਂ ਨਾਲੋਂ ਵਧੀਆ ਤਰੀਕੇ ਨਾਲ ਕਰ ਸਕਦਾ ਹਾਂ। ਮੈਨੂੰ ਆਪਦੇ 'ਤੇ ਪੂਰਾ ਵਿਸ਼ਵਾਸ ਹੈ। ਮੈਂ ਕੋਈ ਵੀ ਕੰਮ ਦੂਜਿਆਂ ਨਾਲੋਂ ਵਧੀਆ ਤਰੀਕੇ ਨਾਲ ਕਰ ਸਕਦਾ ਹਾਂ। ਮੇਰੇ ਲਈ ਕੋਈ ਵੀ ਨਵੀਂ ਚੀਜ਼ ਸਿੱਖਣੀ ਬਹੁਤ ਆਸਾਨ ਹੈ। ਮੇਰੇ ਲਈ ਕੋਈ ਵੀ ਨਵੀਂ ਚੀਜ਼ ਸਿੱਖਣੀ ਬਹੁਤ ਆਸਾਨ ਹੈ।
ਮੇਰੇ ਸਾਹਮਣੇ ਆਉਂਦੇ ਹੀ ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਆਸਾਨ ਹੋ ਜਾਂਦਾ ਹੈ। ਮੇਰੇ ਸਾਹਮਣੇ ਆਉਂਦੇ ਹੀ ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਆਸਾਨ ਹੋ ਜਾਂਦਾ ਹੈ। ਮੈਨੂੰ ਆਪਣੀਆਂ ਗਲਤੀਆਂ ਦਾ ਆਸਾਨੀ ਨਾਲ ਪਤਾ ਲੱਗ ਜਾਂਦਾ ਹੈ। ਮੈਨੂੰ ਆਪਣੀਆਂ ਗਲਤੀਆਂ ਦਾ ਆਸਾਨੀ ਨਾਲ ਪਤਾ ਲੱਗ ਜਾਂਦਾ ਹੈ। ਮੈਂ ਆਪਣੀਆਂ ਗਲਤੀਆਂ ਨੂੰ ਬਹੁਤ ਜਲਦੀ ਠੀਕ ਕਰ ਲੈਂਦਾ ਹਾਂ। ਮੈਂ ਆਪਣੀਆਂ ਗਲਤੀਆਂ ਨੂੰ ਬਹੁਤ ਜਲਦੀ ਠੀਕ ਕਰ ਲੈਂਦਾ ਹਾਂ। I have solution to every problem. I have solution to every problem. ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਮੈਂ ਹਮੇਸ਼ਾ ਖੁਸ਼ ਰਹਿੰਦਾ ਹਾਂ। ਸਾਰੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਹਨ। ਸਾਰੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਹਨ।